ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਲਾ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਮਾਲਾ ਕਲਾਂ ਪਿੰਡ ਆਉਂਦਾ ਹੈ। ਆਸ-ਪਾਸ ਪਿੰਡਾਂ ਦੇ ਵਿੱਚ ਇੱਕ ਪਾਸੇ ਹਰੀਏ ਵਾਲਾ, ਕੋਟ ਸੁਖੀਆ, ਧੂੜਕੋਟ, ਇਹ ਇਹਦੇ ਆਸ-ਪਾਸ ਦੇ ਪਿੰਡ। ਮਾਲਾ ਖੁਰਦ ਸੜਕ ਦੇ ਦੂਜੇ ਹੱਥ ਹੈ, ਨੇੜੇ ਮੁੱਦਕੀ ਵੀ ਰਹਿ ਜਾਂਦਾ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਇਹ ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਵਿਕਰੀ ਵਾਲੀਆਂ ਗਾਵਾਂ ਹੁੰਦੀਆਂ। ਅੱਜ ਦੋ ਨਗ ਤੁਹਾਨੂੰ ਦਿਖਾਉਣੇ ਆ ਤੇ ਦੋਨੇ ਹੀ ਗੱਭਣ ਹੈ। ਇਹਨਾਂ ਦੀ ਡਿਟੇਲ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਨਗ ਪਸ਼ੂ ਜਿਹੜਾ ਵੀ ਤੁਹਾਨੂੰ ਜੱਚਦਾ ਉਹਦੀ ਤੁਸੀਂ ਤਸੱਲੀ ਕਰ ਸਕਦੇ ਹੋ, ਤੁਹਾਡਾ ਹੱਕ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਮਿਲੀਏ, ਪਹਿਲਾਂ ਜਰਸੀ ਤੋਂ ਸ਼ੁਰੂਆਤ ਕਰਦੇ ਹਾਂ। ਇਹਦੇ ਨਾਲ ਹੀ ਇੱਕ ਐਚ ਐਫ ਪੱਖ ਦੀ ਵੈੜ ਖੜੀ ਹੈ, ਉਹ ਵੀ ਤੁਹਾਨੂੰ ਫਿਰ ਵੀਡੀਓ ਦੇ ਵਿੱਚ ਦਿਖਾਵਾਂਗੇ। ਸੁਖਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੁਖਵੀਰ, ਆਈ ਜਾਂਦੇ ਆ ਰੂਟੀਨ ਚ ਪਸ਼ੂ?
ਹਾਂ, ਨਿੱਤ ਦੋ ਤਿੰਨ ਹੁੰਦੇ ਜੀ।
ਠੀਕ ਹੈ, ਅੱਜ ਦੋ ਗਾਵਾਂ ਦਿਖਾ ਰਹੇ ਇਹਨਾਂ ਚੋਂ ਜਰਸੀ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਪਹਿਲਾਂ ਚਾਰ ਦੰਦ ਆ ਜੀ।
ਪਹਿਲਾ ਸੂਆ ਸੂ, ਚਾਰ ਦੰਦ।
ਹਾਂਜੀ, ਦਿਨ ਬਈ ਸੱਤ ਦਿਨ ਪਏ ਆ ਗਿਣਤੀ ਮੁਤਾਬਕ ਤੱਕ।
ਦਿਨ ਕਿੰਨੇ ਲੈ ਜੂ ਸੁਖਵੀਰ? ਸੱਤ ਪਏ ਆ, ਉੱਤੇ ਵੀ ਲੈ ਸਕਦੀ ਪਸ਼ੂ।
ਹਾਂਜੀ, ਹਾਂ ਲੈ ਜਾਓ, ਠੰਡੀ ਹੋ ਦੂਜਾ ਉੱਤੋਂ ਤੋਂ ਢਿੱਲੀ ਨਹੀਂ ਹੋਈ ਇਹਦੇ।
ਠੀਕ ਹੈ, ਕੀ ਡਿਮਾਂਡ ਕਰਦੇ ਹੋ ਜੀ?
ਹਾਂਜੀ, ਤੁਹਾਰੀ ਬਿਆਸੀ ਹਜ਼ਾਰ ਰੁਪਇਆ ਲੈਣ ਦੇਣ ਦੇ ਮੁੱਲ ਹੋਣਗੇ।
ਠੀਕ ਠੀਕ ਹੈ, ਖੋਲੀ ਇਹਨੂੰ।
ਹਾਂਜੀ,
ਦੋਸਤੋ, ਬਿਆਸੀ ਹਜ਼ਾਰ ਚ ਪਹਿਲਣ ਚਾਰ ਦੰਦ ਜਰਸੀ ਵੈੜ ਮਿਲੂਗੀ ਤੁਹਾਨੂੰ। ਚੰਗਾ ਢਾਂਚਾ ਹੈ, ਸੰਭੀ ਚੰਗੀ ਹੈ, ਰੰਗ ਸੋਹਣਾ ਹੈ। ਘੱਟ ਜਗ੍ਹਾ ਜਿਹਦੇ ਕੋਲ ਹੈ ਤਾਂ ਉਹਦੇ ਵਾਸਤੇ ਇਹ ਬਹੁਤ ਵਧੀਆ ਨਸਲ ਹੈ। ਦੁੱਧ ਸੋਹਣਾ ਦਿੰਦੀ ਰਹਿੰਦੀ ਹੈ, ਠੰਡੀ ਸੀਲ ਹੁੰਦੀ ਹੈ, ਬਾਕੀ ਲੱਗਦੀ ਸੋਹਣੀ ਹੈ ਘਰੇ ਖੜੀ ਵੈੜ। ਸੋ ਇਹ ਪਹਿਲਣ ਵੈੜ ਹੈ। ਜਾਣ ਦੇ ਅੱਗੇ ਨੂੰ ਬਈ, ਹੋਰ ਜਾਣ ਦੇ ਅੱਗੇ ਨੂੰ। ਸੋ ਚਾਰ ਦੰਦ ਪਹਿਲਣ ਵੈੜ ਦੋਸਤੋ, ਬਿਆਸੀ ਹਜ਼ਾਰ ਇਹਦੀ ਡਿਮਾਂਡ ਹੈ। ਢਾਂਚਾ ਚੰਗਾ ਹੈ, ਚੌੜੀ ਹੈ ਉੱਤੋਂ, ਸੋਹਣੀ ਜਰਸੀ ਹੈ, ਫੇਸ ਵੱਲੋਂ ਵੀ ਬਹੁਤ ਸੋਹਣੀ ਹੈ, ਢਾਂਚੇ ਦੀ ਵੀ ਸੋਹਣੀ ਹੈ ਦੋਸਤੋ। ਬਾਕੀ ਹੈ ਨਵਾਂ ਹਾਣ, ਚਾਰ ਦੰਦ ਦਾ ਹਜੇ, ਰੰਗ ਰੂਪ ਤੁਸੀਂ ਇਹਦਾ ਦੇਖ ਸਕਦੇ ਹੋ। ਲਈ ਚੱਲੀ ਇਹ ਤੋਂ ਘੁਮਾ ਲਾ ਹੈ। ਥਣ ਹੱਥੀ ਚੁਆਈ ਵਾਲਾ, ਬਾਕੀ ਜਿੰਨਾ ਕੁ ਮੈਂ ਆ ਕੇ ਦੇਖਿਆ ਸੁਭਾਅ ਦੀ ਠੰਡੀ ਰਹੂਗੀ, ਥਣਾ ਥੁਣਾ ਤੇ ਹੱਥ ਬਾਈ ਮਾਰੀ ਜਾਂਦਾ ਸੀ ਤਾਂ ਇਹਨੂੰ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈ, ਕੋਈ ਗਰਮੀ ਨਹੀਂ ਦਿਖਾਉਂਦੀ। ਹਵਾਨੇ ਤੇ ਨਾੜਾਂ ਹੁਣੇ ਦਿਸਦੀਆਂ, ਹਾਲਾਂਕਿ ਅਜੇ ਜੋ ਦੁੱਧ ਤੇ ਆਊਗੀ ਵੈੜ ਉਦੋਂ ਸਹੀ ਮਾਇਨਿਆਂ 'ਚ ਪਸ਼ੂ ਦੇ ਹਵਾਨੇ ਦੀ ਜੱਜਮੈਂਟ ਹੁੰਦੀ ਹੈ। ਢਾਂਚਾ ਮਜ਼ਬੂਤ ਹੈ, ਚੰਗੀ ਨਰੋਈ ਸੰਭੀ ਵੀ ਹੈ। ਸੋ ਬਿਆਸੀ ਹਜ਼ਾਰ ਇਹਦੀ ਡਿਮਾਂਡ ਦੋਸਤੋ ਹੈ ਤਾਂ ਫਿਕਸ ਜਿਹਾ ਰੇਟ, ਪਰ ਥੋੜਾ ਬਹੁਤ ਫਿਰ ਵੀ ਮਾਨਤਾਨ ਹੋ ਜਾਂਦਾ ਹੁੰਦਾ, ਗੁੰਜਾਇਸ਼ ਨਿਕਲੀ ਆਉਂਦੀ ਹੁੰਦੀ ਹੈ ਜੋ ਕੋਈ ਭਰਾ ਘਰੇ ਆ ਕੇ ਪਸ਼ੂ ਦੇਖਦਾ। ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ, ਇਧਰੋਂ ਵੀ ਦੇਖ ਲਓ, ਦੂਜੇ ਪਾਸੋਂ ਵੀ ਸੇਮ ਹੈ।
ਸੋ ਇਹ ਸ਼ਾਂਤ ਆ ਦੋਸਤੋ ਇਸ ਪੱਖ ਤੋਂ ਤਾਂ ਠੀਕ।
ਆ ਵੀ ਮਿਹਨਤ ਬਹੁਤ ਆ।
ਹਾਂ ਬਿਲਕੁਲ ਦੋਸਤੋ, ਇਹ ਚੀਜ਼ ਖਾਸ ਹੈ, ਲੱਗਦਾ ਹੈ ਵੀ ਸੋਹਣਾ ਦੁੱਧ ਦੇਊਗੀ ਕਰਮ ਵਾਲੀ।
ਹਾਂ ਵੀ ਹੂੰ ਇਹਦੀ ਮਾਂ ਥੱਲੇ ਚੌਵੀ ਪਲੱਸ ਚੱਲਦੀ ਆ ਮਾਂ ਇਹਦੀ।
ਅਹ ਸੁਖਵੀਰ, ਅੱਛਾ ਠੀਕ ਹੈ।
ਹਾਂਜੀ।
ਸੁਖਵੀਰ, ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ।
ਇਹ ਜੋ ਅੱਗੇ ਜੀ ਉਹ ਦੂਜਾ ਸੂਆ ਸੂੰਦੀ ਆ ਜੀ, ਇਹਦੀ ਇੱਕ ਕੰਨੀ ਖੜੀ ਵੀ ਆ ਜੀ।
ਹਾਂ ਠੀਕ ਹੈ, ਮਤਲਬ ਉਹ ਛਿੱਗ ਵਾਲੇ ਦੰਦ ਹੀ ਚੱਕੇ ਆ ਇਹਦੇ ਵੀ।
ਹਾਂਜੀ ਹਾਂ, ਚੱਕੇ ਵੀ ਆ ਜੀ।
ਠੀਕ ਹੈ, ਕਿੰਨਾ ਟਾਈਮ ਲਊ?
ਇਹਦੇ ਗਿਆਰਾਂ ਦਿਨ ਬਾਕੀ ਆ ਜੀ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਪਚਾਸੀ ਹਜ਼ਾਰ ਰੁਪਏ।
ਖੋਲੀ ਨੂੰ ਰੇਟ ਦੋਸਤੋ ਪਚਾਸੀ ਹਜ਼ਾਰ ਆ। ਜ਼ਿਆਦਾ ਪੱਖ ਐਚ ਐਫ ਵਾਲਾ, ਪਰ ਅੱਖ ਜਰਸੀ ਵਾਂਗੂ ਮੋਟੀ ਆ, ਲੰਬਾਈ ਫੁੱਲ ਹੈ, ਹਾਈਟ ਤੁਸੀਂ ਇਹਦੀ ਜੱਜਮੈਂਟ ਬਾਈ ਸੁਖਵੀਰ ਨਾਲ ਤੁਰੂਗਾ ਤੁਸੀਂ ਕਰ ਲਓਗੇ। ਹਵਾਨਾ ਫਿਕਸ ਰੱਖੂਗੀ, ਹਜੇ ਆਸ ਹੈ ਵੀ ਦਸ ਗਿਆਰਾਂ ਦਿਨ ਇਹ ਲੈ ਜੂਗੀ।
ਸਤਾਈ ਅਠਾਈ ਲੀਟਰ ਦੀ ਗਾਰੰਟੀ ਹੈ ਜੀ ਇਹਦੀ।
ਅੱਛਾ, ਸੋ ਦੋਸਤੋ ਦੁੱਧ ਜਿਹੜਾ ਉਹ ਤੁਹਾਡੀ ਸੇਵਾ ਦਾ ਹੈ।
ਹਾਂਜੀ। ਬਾਕੀ ਅਗਲੇ ਦਾ ਪਾਏ ਦਾ ਹੁੰਦਾ ਜੀ, ਲੈ ਸੇਵਾ ਜਿਹੜੀ ਅਗਲਾ ਕਰ ਲੈਂਦਾ ਜੀ ਓਨਾ ਹੀ ਹੁੰਦਾ।
ਕਮਾਲਾ ਫੇਰ ਉਧਰ ਨੂੰ ਸੁਖੀ ਫਿਕਸ ਜਾਂ ਹਵਾਨਾ ਦੋਸਤੋ ਰੱਖੂਗੀ, ਸਾਈਜ਼ ਸੋਹਣਾ ਕੱਢੂਗੀ ਹਵਾਨੇ ਦਾ ਜਦੋਂ ਨੇੜ ਆ ਗਈ। ਪਚਾਸੀ ਹਜ਼ਾਰ ਇਹਦਾ ਰੇਟ ਹੈ। ਇਹ ਹਵਾਨੇ ਖਰਾਬ ਨਹੀਂ ਹੁੰਦੇ ਕਦੇ ਵੀ। ਇਹ ਐਚ ਐਫ ਭਾਵੇਂ ਤੁਸੀਂ ਮੇਲਿਆਂ ਵਾਲੀ ਦੇਖ ਲਓ, ਜਿੰਨਾ ਹਵਾਨਾ ਫਿਕਸ ਰਹਿੰਦਾ, ਨਰੋਆ ਹੁੰਦਾ, ਮਜ਼ਬੂਤ ਹੁੰਦਾ, ਉਨਾ ਹੀ ਉਹਨੂੰ ਨੰਬਰ ਵੱਧ ਮਿਲਦੇ ਆ। ਸੋ ਇਹਦਾ ਵੀ ਹਵਾਨਾ ਬਹੁਤ ਸੋਹਣਾ, ਹਾਲਾਂਕਿ ਇਹਦੀ ਕੁਆਲਿਟੀ ਆਪਣੇ ਥਾਂ ਤੇ ਹੈ, ਇਹਦੇ ਤੋਂ ਤੁਸੀਂ ਚੰਗੇ ਬੱਚੇ ਲੈ ਸਕਦੇ ਹੋ। ਇਹਦਾ ਰੇਟ ਪਚਾਸੀ ਹਜ਼ਾਰ ਆ। ਇੱਕ ਲੱਖ ਤੇ ਸਤਾਹਠ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਦੋ ਗਾਵਾਂ ਜਿਹਨੇ ਖਰੀਦਣੀਆਂ ਹੈ, ਕਈ ਵਾਰ ਇਹ ਹੁੰਦਾ ਵੀ ਘਰ 'ਚ ਇੱਕ ਜਰਸੀ ਵੀ ਰੱਖਣੀ ਹੈ, ਇੱਕ ਐਚ ਐਫ ਵਾਲਾ ਪੱਖ ਹੋਵੇ ਤਾਂ ਭਾਵੇਂ ਜੋੜਾ ਖਰੀਦ ਲਿਓ।
ਜੇ ਕੋਈ ਫਰਕ।
ਬਾਕੀ ਜੇ ਤੁਸੀਂ ਇਹਨਾਂ ਚੋਂ ਕੱਲੀ ਕੱਲੀ ਖਰੀਦਣੀ ਚਾਹੁੰਦੇ ਹੋ ਤਾਂ ਰੇਟ ਅਲੱਗ ਤੋਂ ਦੱਸੇ ਹੋਏ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਦੱਸੋ ਇੱਕ ਪਹਿਲਣ ਤੇ ਇੱਕ ਦੂਜਾ ਸੂਆ ਵੈੜ, ਦੋ ਗਾਵਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ। ਮਿਹਰਬਾਨੀ।